ਸਰਾਏ ਇੰਡਸਟਰੀਜ਼ ਇਹਨਾਂ ਦੀ ਕੰਪਨੀ ਹੈ, ਜਿਹੜੀ ਇਹਨਾਂ ਦੀ ਘਰ ਦੀ ਕੰਪਨੀ ਹੈ, ਪੁਰਾਣੀ ਚੱਲੀ ਆ ਰਹੀ ਹੈ। ਤੇ ਉਹਦੇ ਵਿੱਚ ਹੀ ਜਦੋਂ ਇਹ ਮਿਨਿਸਟਰ ਬਣਦੇ ਨੇ ਤਾਂ ਉਦੋਂ ਇੱਕਦਮ ਸਪਾਈਕ ਆਉਂਦਾ ਕੈਸ਼ ਡਿਪੋਜ਼ਿਟ ਦੇ ਵਿੱਚ, ਤੇ ਉਹ ਜਿਹੜਾ ਕੈਸ਼ ਡਿਪੋਜ਼ਿਟ ਦੇ ਵਿੱਚ ਸਪਾਈਕ ਆਉਂਦਾ ਤਾਂ ਉਹ ਇੱਕ ਸੌ ਇਕਾਹਠ ਕਰੋੜ ਜਿਹੜਾ ਕੈਸ਼ ਹੈ ਡਿਪੋਜ਼ਿਟ ਹੁੰਦਾ ਦੋ ਸਾਲ ਦੇ ਵਿੱਚ, ਜਿਹਦਾ ਕੋਈ ਵੇਰਵਾ ਹੀ ਨਹੀਂ ਦਿੱਤਾ। ਤੁਸੀਂ ਕੱਲ੍ਹ ਖੁਦ ਦੇਖਿਆ ਵੀਡੀਓਜ਼ ਦੇ ਵਿੱਚ ਕਿਸ ਤਰੀਕੇ ਨਾਲ ਥ੍ਰੈਟ ਕਰ ਰਹੇ ਸੀ। ਉਹ ਤੋਂ ਬਾਅਦ ਰਸਤੇ ਦੇ ਵਿੱਚ ਸਾਰਿਆਂ ਨੂੰ ਥ੍ਰੈਟ ਕਰ ਰਹੇ ਨੇ, ਤੁਹਾਨੂੰ ਨੌਕਰੀ ਜਿਹੜੀ ਹੈ ਡੇਢ ਸਾਲ ਰਹਿ ਗਿਆ, ਡੇਢ ਸਾਲ ਬਾਅਦ ਤੁਹਾਡੀ ਨੌਕਰੀ ਖਾ ਜਾਵਾਂਗੇ, ਤੁਹਾਡੀ ਫੈਮਿਲੀ ਦੇਖ ਲਾਂਗੇ। ਇਹ ਸਭ ਕੁਝ ਇਹ ਚੱਲ ਰਿਹਾ ਸੀ, ਕੋਰਟ ਦੀ ਨੌਲੇਜ ਵਿੱਚ ਲੈ ਕੇ ਆਉਂਦਾ ਤਾਂ ਉਹ ਤੋਂ ਬਾਅਦ ਹੀ ਕੋਰਟ ਨੇ ਸੱਤ ਦਿਨ ਦੋ ਢਾਈ ਤਿੰਨ ਘੰਟੇ ਆਰਗੂਮੈਂਟਸ ਚੱਲੇ ਨੇ ਤੇ ਉਹ ਤੋਂ ਬਾਅਦ ਕੋਰਟ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ।
ਕਿੰਨੀ ਦੀ ਮੰਗ ਕਿੰਨੇ ਚਿਰ ਦੀ ਕੀਤੀ ਸੀਗੀ ਵੈਸੇ?
ਸਰ ਬਾਰਾਂ ਦਿਨ ਦੀ ਮੰਗ ਕੀਤੀ ਸੀ ਤੇ ਸੱਤ ਦਿਨ ਦਾ ਹਜੇ ਮਿਲਿਆ।
ਇਸ ਵਕਤ ਇਸ ਵਕਤ ਸਾਡੇ ਨਾਲ ਫੈਰੀ ਸੋਫੀ ਜੋ ਵਕੀਲ ਨੇ, ਉਹ ਸਾਡੇ ਇਸ ਵਕਤ ਨਾਲ ਮੌਜੂਦ ਨੇ।
एनर्जी डिपार्टमेंट था इनके पास, तो वही उसी से रिलेटेड कंपनीज खुद रजिस्टर हुई हैं, तो काफ़ी
ਪੂਰੇ ਮਾਮਲੇ 'ਚ ਕੀ ਕੁਝ ਹੋਇਆ ਹੈ, ਕਿਆ ਗੱਲਬਾਤ ਹੋਈ ਹੈ, ਉਹ ਗੱਲਬਾਤ ਕਰਨ ਦੀ ਕੋਈ ਜ਼ਰੂਰੀ ਗੱਲ ਕਰਾਂਗੇ, ਕਿਉਂਕਿ ਮਾਮਲੇ ਵਿੱਚ ਕੀ ਕੁਝ ਸੁਣਵਾਈ ਹੋਈ ਹੈ, ਕੀ ਕੁਝ ਆਰਗਿਊ ਜੋ ਹੋਏ ਨੇ, ਪੂਰਾ ਮਾਮਲਾ ਕੀ ਹੈ, ਉਹ ਗੱਲ ਮਾਮਲਾ ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਵਕਤ ਬਿਕਰਮਜੀਤ ਸਿੰਘ Majithia ਨੂੰ ਜਿਹੜੀ ਸੱਤ ਦਿਨ ਦੀ ਰਿਮਾਂਡ ਮਿਲ ਚੁੱਕੀ ਹੈ।
उनकी भी इनकम, उनकी स्टेटमेंट्स भी जो ली गई हैं तो उसमें भी एक ऐसी ट्रांजैक्शन है जिसमें एक करोड़ रुपए कहाँ से आए हैं, एक साल पहले ज़ीरो रिटर्न है, उसके अगले साल उसके बारे में कोई जिक्र नहीं है, एक साल ही एक करोड़ आता कहाँ से आता, कैसे जाता है, कुछ उसका अता पता नहीं।
ਸਾਡੇ ਇਸ ਵਕਤ ਵਕੀਲ ਸਾਹਿਬ ਮੌਜੂਦ ਨੇ, ਸੋਵਤ ਸਾਹਿਬ ਇਸ ਵਕਤ ਸਾਡੇ ਨਾਲ ਇਸ ਵਕਤ ਮੌਜੂਦ ਨੇ।
कोर्ट ने अभी सात दिन का रिमांड दिया, बाकी डिटेल्ड ऑर्डर है।
ਸੋਵਤ ਸਾਹਿਬ, ਕਿਸ ਤਰ੍ਹਾਂ ਦਾ ਕੀ ਕੁਝ ਮਿਲਿਆ ਇਸ ਵਕਤ, ਕਿਆ ਮਾਮਲਾ ਕੀ ਇਸ ਵਕਤ,
ਸਰ ਇਹਦੇ ਵਿੱਚ ਜਿਹੜਾ ਕੋਰਟ ਵੱਲੋਂ ਅੱਜ ਜਿਹੜਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਕੋਰਟ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ ਤੇ ਹੁਣ ਦੋ ਜੁਲਾਈ ਨੂੰ ਪੇਸ਼ ਕਰਨਾ। ਤੇ ਕੋਰਟ ਦੇ ਵਿੱਚ ਸਾਰੀ ਜਿੰਨੀ ਟ੍ਰਾਂਜੈਕਸ਼ਨ ਸੀਗੀਆਂ, ਜਿਹੜਾ ਪੰਜ ਸੌ ਚਾਲੀ ਕਰੋੜ ਦੀ ਫਿਗਰ ਹੈ, ਉਹ ਸਾਰੀ ਕੋਰਟ ਦੇ ਵਿੱਚ ਡਿਟੇਲਡ ਦੱਸੀ ਗਈ, ਕਿਸ ਤਰੀਕੇ ਨਾਲ ਉਹ ਫਿਗਰ ਆਈ ਹੈ, ਕਿਹੜੀ ਕੰਪਨੀ ਨਾਲ ਨਾਲ ਲੈਣ ਦੇਣ ਹੈ, ਕਿਹੜੀ ਜਿਹੜੀ ਫੋਰਨ ਕੰਪਨੀਜ਼ ਹੈ ਉਹਨਾਂ ਨੇ ਕੀ ਇਨਵੈਸਟ ਕੀਤਾ ਇਹਨਾਂ ਦੇ।
ਕਿਹੜੀ ਕੰਪਨੀ ਸੀਗੀ ਜਿਸ
ਸਰਾਏ ਇੰਡਸਟਰੀਜ਼ ਇਹਨਾਂ ਦੀ ਕੰਪਨੀ ਹੈ, ਜਿਹੜੀ ਇਹਨਾਂ ਦੀ ਘਰ ਦੀ ਕੰਪਨੀ ਹੈ, ਪੁਰਾਣੀ ਚੱਲੀ ਆ ਰਹੀ ਹੈ। ਤੇ ਉਹਦੇ ਵਿੱਚ ਹੀ ਜਦੋਂ ਇਹ ਮਿਨਿਸਟਰ ਬਣਦੇ ਨੇ ਤਾਂ ਉਦੋਂ ਇੱਕਦਮ ਸਪਾਈਕ ਆਉਂਦਾ ਕੈਸ਼ ਡਿਪੋਜ਼ਿਟ ਦੇ ਵਿੱਚ, ਤੇ ਉਹ ਜਿਹੜਾ ਕੈਸ਼ ਡਿਪੋਜ਼ਿਟ ਦੇ ਵਿੱਚ ਸਪਾਈਕ ਆਉਂਦਾ ਤਾਂ ਉਹ ਇੱਕ ਸੌ ਇਕਾਹਠ ਕਰੋੜ ਜਿਹੜਾ ਕੈਸ਼ ਹੈ ਡਿਪੋਜ਼ਿਟ ਹੁੰਦਾ ਦੋ ਸਾਲ ਦੇ ਵਿੱਚ, ਜਿਹਦਾ ਕੋਈ ਵੇਰਵਾ ਹੀ ਨਹੀਂ ਦਿੱਤਾ। ਕੈਸ਼ ਤਾਂ ਦੋ ਸੌ ਛਿਆਸੀ ਕਰੋੜ ਤੇ ਆਉਂਦਾ, ਬਟ ਇੱਕ ਸੌ ਇਕਾਹਠ ਕਰੋੜ ਦਾ ਪਤਾ ਹੀ ਨਹੀਂ ਹੈਗਾ। ਤੇ ਉਹ ਤੋਂ ਇਲਾਵਾ ਹੋਰ ਵੀ ਅਗਲੇ ਸਾਲਾਂ ਦੇ ਵਿੱਚ ਇਨਕਮ ਜ਼ਿਆਦਾ ਬਣ ਜਾਂਦੀ ਹੈ, ਐਕਸਪੈਂਸਿਸ ਘੱਟ ਨੇ ਦੋ ਸੌ ਛੱਤੀ ਕਰੋੜ ਦੇ। ਇਸ ਤਰੀਕੇ ਨਾਲ ਪੰਜ ਸੌ ਚਾਲੀ ਕਰੋੜ ਦਾ ਪ੍ਰੋਪਰ ਵੇਰਵਾ ਦਿੱਤਾ ਗਿਆ। ਤੇ ਨਾਲ ਹੀ ਜਿਹੜਾ ਥ੍ਰੈਟ ਦੇ ਰਹੇ ਨੇ ਕੰਟੀਨਿਊਸਲੀ ਆਪਣੇ ਜਿਹੜੇ ਇਨਵੈਸਟੀਗੇਟਿੰਗ ਆਫਿਸ, ਤੁਸੀਂ ਕੱਲ੍ਹ ਖੁਦ ਦੇਖਿਆ ਵੀਡੀਓਜ਼ ਦੇ ਵਿੱਚ ਕਿਸ ਤਰੀਕੇ ਨਾਲ ਥ੍ਰੈਟ ਕਰ ਰਹੇ ਸੀ।
ਕਿਸ ਤਰ੍ਹਾਂ ਥ੍ਰੈਟ ਮਿਲ ਰਿਹਾ ਸੀਗਾ?
ਉਹ ਤੋਂ ਬਾਅਦ ਰਸਤੇ ਦੇ ਵਿੱਚ ਸਾਰਿਆਂ ਨੂੰ ਥ੍ਰੈਟ ਕਰ ਰਹੇ ਨੇ, ਤੁਹਾਨੂੰ ਨੌਕਰੀ ਜਿਹੜੀ ਹੈ ਡੇਢ ਸਾਲ ਰਹਿ ਗਿਆ, ਡੇਢ ਸਾਲ ਬਾਅਦ ਤੁਹਾਡੀ ਨੌਕਰੀ ਖਾ ਜਾਵਾਂਗੇ, ਤੁਹਾਡੀ ਫੈਮਿਲੀ ਦੇਖ ਲਾਂਗੇ। ਇਹ ਸਭ ਕੁਝ ਇਹ ਚੱਲ ਰਿਹਾ ਸੀ, ਕੋਰਟ ਦੀ ਨੌਲੇਜ ਵਿੱਚ ਲੈ ਕੇ ਆਉਂਦਾ ਤਾਂ ਉਹ ਤੋਂ ਬਾਅਦ ਹੀ ਕੋਰਟ ਨੇ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ।
ਸੋ ਸਰ, ਆਰਗਿਊ ਵਿੱਚ ਕਿੰਨੀ ਕਿੰਨੀ ਚਿਰ ਦੀ ਰਿਮਾਂਡ ਮਿਲੀ ਤੇ ਆਰਗਿਊ ਕਿੰਨੀ ਕੁ ਚਿਰ ਹੋਈ ਸੀਗੀ ਇਹ ਚੀਜ਼,
ਕਾਫੀ ਦੇਰ ਚੱਲੀ ਇਹਦੇ 'ਚ, ਦੋ ਢਾਈ ਤਿੰਨ ਘੰਟੇ ਆਰਗੂਮੈਂਟਸ ਚੱਲੇ ਨੇ ਤੇ ਉਹ ਤੋਂ ਬਾਅਦ ਕੋਰਟ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ।
ਕਿੰਨੀ ਦੀ ਮੰਗ ਕਿੰਨੇ ਚਿਰ ਦੀ ਕੀਤੀ ਸੀਗੀ ਵੈਸੇ?
ਸਰ ਬਾਰਾਂ ਦਿਨ ਦੀ ਮੰਗ ਕੀਤੀ ਸੀ ਤੇ ਸੱਤ ਦਿਨ ਦਾ ਹਜੇ ਮਿਲਿਆ।
ਤਾਂ ਸਾਡੇ ਨਾਲ ਇਸ ਵਕਤ ਜਿਹੜੇ ਜੋ ਵਕੀਲ ਨੇ ਫੈਰੀ ਸੋਵਾ ਸਾਡੇ ਇਸ ਵਕਤ ਨਾਲ ਮੌਜੂਦ ਸੀਗੇ। ਤਾਂ ਵਿਕਰਮਜੀਤ ਸਿੰਘ Majithia ਵਾਲੇ ਕੇਸ ਦੇ ਵਿੱਚ ਇਸ ਵਕਤ ਵਿਕਰਮਜੀਤ ਸਿੰਘ Majithia ਨੂੰ ਸੱਤ ਦਿਨ ਦੀ ਜਿਹੜੀ ਹੈ ਰਿਮਾਂਡ ਮਿਲ ਚੁੱਕੀ ਹੈ। ਹਾਲਾਂਕਿ ਜੋ ਸਰਕਾਰੀ ਵਕੀਲ ਉਹਨਾਂ ਨੇ ਪੰਦਰਾਂ ਦਿਨ ਦੀ ਰਿਮਾਂਡ ਮੰਗੀ ਸੀਗੀ, ਜਿਸ ਤੋਂ ਬਾਅਦ ਅੱਜ ਵਿਕਰਮ ਸਿੰਘ ਸਿੰਘ Majithia ਨੂੰ ਸੱਤ ਦਿਨ ਦੀ ਜਿਹੜੀ ਰਿਮਾਂਡ ਤੇ ਉਹ ਭੇਜ ਦਿੱਤਾ ਗਿਆ। ਹਾਲਾਂਕਿ ਪੂਰੇ ਮਾਮਲੇ ਵਿੱਚ ਵਕੀਲ ਸਾਹਿਬ ਦਾ ਇਹ ਕਹਿਣਾ ਹੈ ਕਿ ਸਾਨੂੰ ਲਗਾਤਾਰ ਥ੍ਰੈਟ ਮਿਲ ਰਹੀਆਂ ਸੀਗੀਆਂ, ਇਹਨਾਂ ਦੇ ਲੀਡਰਾਂ ਦੇ ਵੱਲੋਂ ਲਗਾਤਾਰ ਜਿਹੜੇ ਥ੍ਰੈਟ ਭੇਜੀ ਜਾ ਰਹੇ ਸੀਗੇ ਵੀ ਨੌਕਰੀਆਂ ਅਸੀਂ ਖਿੱਚ ਲਾਂਗੇ, ਵੀ ਡੇਢ ਡੇਢ ਸਾਲ ਰਹਿ ਗਿਆ। ਹਾਲਾਂਕਿ ਇਸ ਮਾਮਲੇ ਵਿੱਚ ਵਿਕਰਮਜੀਤ ਸਿੰਘ Majithia ਦੇ ਉੱਤੇ ਜਿਹੜਾ ਮਾਮਲਾ ਸੀਗਾ ਉਹ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਕਰਮਜੀਤ ਸਿੰਘ Majithia ਨੂੰ ਅੱਜ ਕੋਰਟ ਨੇ ਸੱਤ ਦਿਨ ਦੀ ਰਿਮਾਂਡ ਤੇ ਭੇਜ ਦਿੱਤਾ ਹੈ। ਕੁੱਲ ਜਿਹੜਾ ਹੈ ਪੰਜ ਸੌ ਚਾਲੀ ਕਰੋੜ ਦੇ ਕਰੀਬ ਜਿਹੜਾ ਹੈ ਉਹ ਹੇਰਾਫੇਰੀ ਜਿਹੜਾ ਮਾਮਲਾ ਉਹ ਦੱਸਿਆ ਜਾ ਰਿਹਾ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat ਮੋਹਾਲੀ।